ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਘਰ ਪਈਆਂ ਚੀਜ਼ਾਂ ਨਾਲ ਬਹੁਤ ਹੀ ਟੇਸਟੀ ਜਿਹੀ barfi ਬਣਾ ਕੇ ਤਿਆਰ ਕਰਾਂਗੇ। ਸਿਰਫ ਅੱਧੇ ਚਮਚੇ ਘਿਓ ਦੇ ਅੱਧੇ ਚਮਚੇ ਘਿਓ ਨਾਲ ਹੀ ਆਪਾਂ ਇਹ barfi ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ ਸਾਰੇ ਜਾਣੇ, ਤੇ ਬਹੁਤ ਹੀ ਟੇਸਟੀ ਜਿਹੀ barfi ਬਣਾ ਕੇ ਆਪਾਂ ਤਿਆਰ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ, ਤੇ ਕਮੈਂਟ ਕਰਕੇ ਵੀ ਆਪਾਂ ਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਆਪਣੀ ਕਿਹੋ ਜਿਹੀ ਲੱਗੀ ਆ। ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਉਹਦੇ ਲਈ ਆਪਾਂ ਅੱਧੀ ਕੁ ਕੌਲੀ ਖੰਡ ਦੀ ਲਈ ਹੈ, ਇੱਕ ਕੌਲੀ ਆਪਾਂ ਦੁੱਧ ਦੀ ਲਈ ਹੈ, ਇੱਕ ਕੌਲੀ ਆਪਾਂ ਮਿਲਕ ਪਾਊਡਰ ਦੀ ਲਈ ਹੈ ਤੇ ਇੱਕ ਕੌਲੀ ਆਪਾਂ ਲਈ ਹੈ ਕੋਕੋਨਟ ਪਾਊਡਰ ਦੀ। ਇਹ ਚਾਰੇ ਚੀਜ਼ਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਮਿਲਾ ਲਾਂਗੇ ਜੀ। ਆਪਾਂ ਕੜਾਹੀ ਦੇ ਥੱਲੇ ਹੀ ਥੱਲੇ ਲਾ ਕੇ ਹੀ ਬਣਾਵਾਂਗੇ, ਹਜੇ ਆਪਾਂ ਅੱਗ 'ਤੇ ਨਹੀਂ ਧਰਨੀ ਕੜਾਹੀ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਕੇ ਰੱਖ ਲਾਂਗੇ। ਇਹ ਤੋਂ ਬਾਅਦ ਆਪਾਂ ਇਹਨੂੰ ਅੱਗ 'ਤੇ ਪਕਾਉਣ ਲਈ ਧਰਾਂਗੇ। ਜੇ ਆਪਾਂ ਪਹਿਲੇ ਅੱਗ 'ਤੇ ਧਰਤਾ ਤਾਂ ਇਹਦੇ ਵਿੱਚ ਜਿਹੜੀਆਂ ਗੰਢਾਂ ਪੈ ਜਾਣਗੀਆਂ, ਤਾਂ ਨਹੀਂ ਕਰਕੇ ਆਪਾਂ ਇਹਨੂੰ ਥੱਲੇ ਹੀ ਮਿਲਾ ਲੈਣਾ। ਇਹ ਤੋਂ ਬਾਅਦ ਆਪਾਂ ਇਹਨੂੰ ਪਕਾਉਣਾ ਸ਼ੁਰੂ ਕਰਾਂਗੇ। ਬਹੁਤ ਹੀ ਜ਼ਿਆਦਾ ਜਲਦੀ ਬਣਨ ਵਾਲੀ barfi ਹੈ ਜੀ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਬਿਲਕੁਲ ਪਤਾ ਨਹੀਂ ਲੱਗੂਗਾ ਕਿ ਆਪਾਂ ਘਰੇ ਬਣਾਈ ਹੈ ਜਾਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਂਦੀ ਆ। ਤੇ ਹੁਣ ਆਪਾਂ ਅੱਗ ਮਚਾ ਲਈ ਹੈ ਤੇ ਹੁਣ ਆਪਾਂ ਇਹਨੂੰ ਬਿਲਕੁਲ ਸਲੋ ਸਲੋ ਅੱਗ 'ਤੇ ਪਕਾਉਣਾ ਸ਼ੁਰੂ ਕਰਾਂਗੇ। ਬਿਲਕੁਲ ਸਲੋ ਸਲੋ ਅੱਗ 'ਤੇ ਹੀ ਆਪਾਂ ਇਹਨੂੰ ਪਕਾਵਾਂਗੇ, ਨਹੀਂ ਤਾਂ ਇਹ ਆਪਣਾ ਜਿਹੜਾ ਕੋਕੋਨਟ ਆ ਉਹ ਵੀ ਆਪਣਾ ਨਰਮ ਹੀ ਹੁੰਦਾ ਤੇ ਆਪਣਾ ਜਿਹੜਾ ਮਿਲਕ ਪਾਊਡਰ ਆ ਉਹ ਵੀ ਨਰਮ ਜਿਹਾ ਹੁੰਦਾ ਤੇ ਛੇਤੀ ਥੱਲੇ ਲੱਗ ਜਾਂਦਾ ਹੈ। ਤਾਂ ਕਰਕੇ ਜਿਹੜੀ ਆਪਾਂ ਨੂੰ ਅੱਗ ਆ ਬਿਲਕੁਲ ਸਲੋ ਹੀ ਰੱਖਣੀ ਪੈਣੀ ਆ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਘਿਓ ਦਾ ਪਾ ਦਿਆਂਗੇ। ਫਿਰ ਆਪਾਂ ਅੱਧਾ ਕੁ ਚਮਚਾ ਪਾਵਾਂਗੇ ਘਿਓ ਦਾ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਬਾਅਦ 'ਚ ਦੇਖ ਲਾਂਗੇ, ਪਰ ਆਪਾਂ ਨੂੰ ਅੱਧੇ ਕੁ ਚਮਚੇ ਨਾਲ ਹੀ ਸਰ ਜਾਣਾ ਘਿਓ ਨਾਲ, ਤਾਂ ਕਿ ਆਪਣਾ ਜਿਹੜਾ ਮਿਲਕ ਪਾਊਡਰ ਆ ਉਹ ਥੱਲੇ ਨਾ ਲੱਗੇ। ਤਾਂ ਨਹੀਂ ਕਰਕੇ ਆਪਾਂ ਇੰਨਾ ਕੁ ਘਿਓ ਪਾਇਆ ਏ। ਤੇ ਆਪਣੀ ਇਹਦੇ ਨਾਲ barfi ਦੇ ਵਿੱਚ ਸ਼ਾਈਨ ਵੀ ਬਹੁਤ ਸੋਹਣੀ ਆਊਗੀ ਘਿਓ ਨਾਲ। ਤੇ ਘਿਓ ਤੁਸੀਂ ਦੇਸੀ ਪਾਇਓ, ਉਹਦੇ ਨਾਲ ਫਲੇਵਰ ਆ ਜਿਹੜਾ ਬਹੁਤ ਵਧੀਆ ਆਊਗਾ ਦੇਸੀ ਘਿਓ ਦਾ। ਤੇ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾ ਲੈਣਾ ਏ, ਜਿੰਨਾ ਚਿਰ ਇਹ ਕੜਾਹੀ ਨਹੀਂ ਛੱਡਦਾ। ਲਓ ਜੀ, ਆਪਣੇ ਜਿਹੜਾ barfi ਦਾ ਮਿਸ਼ਰਣ ਉਹਨੇ ਕੜਾਹੀ ਛੱਡਤੀ ਆ। ਤੇ ਹੁਣ ਆਪਾਂ ਇਹਨੂੰ ਵੇਖ ਲਾਂਗੇ ਵੀ ਜੰਮਣ ਲਈ ਤਿਆਰ ਹੈ। ਤੇ ਥੋੜ੍ਹਾ ਜਿਹਾ ਆਪਾਂ ਲੈ ਕੇ ਨਾ ਵਿੱਚੋਂ ਮਿਸ਼ਰਣ ਤੇ ਉਹਨੂੰ ਆਪਾਂ ਗੋਲੀ ਜਿਹੀ ਬਣਾ ਕੇ ਦੇਖ ਲਾਂਗੇ। ਜੇ ਹੱਥਾਂ ਨਾਲ ਚਿਪਕਦਾ ਫਿਰ ਤੁਸੀਂ ਥੋੜ੍ਹਾ ਜਿਹਾ ਹੋਰ ਪਕਾ ਲਿਓ, ਤੇ ਜੇ ਗੋਲੀ ਬਣ ਗਈ ਤਾਂ ਫਿਰ ਤੁਸੀਂ ਇਹਨੂੰ ਜਮਾਉਣ ਲਈ ਰੱਖ ਸਕਦੇ ਆ, ਇਹ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਜਮਾਉਣ ਲਈ ਰੱਖਾਂਗੇ।
ਇਹ ਆਪਾਂ ਇੱਕ ਡੱਬਾ ਲਿਆ ਹੈ ਜੀ ਤੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਕੱਟ ਦਿਆਂਗੇ। ਜੇ ਤੁਸੀਂ ਹੋਰ ਚੀਜ਼ਾਂ ਪਾਉਣੀਆਂ ਜਾਂ ਤੁਸੀਂ ਵਰਕ ਲਾਉਣੇ ਆ ਤਾਂ ਤੁਸੀਂ ਚਾਂਦੀ ਦੇ ਵਰਕ ਵੀ ਲਾ ਸਕਦੇ ਆ, ਪਰ ਆਪਾਂ ਇੱਥੇ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਆਪਾਂ ਪਿਸਤੇ ਕੱਟੇ ਆ ਦਸ ਪੰਦਰਾਂ, ਉਹ ਆਪਾਂ ਥੱਲੇ ਫੈਲਾ ਦਿਆਂਗੇ। ਹੁਣ ਉੱਤੇ ਆਪਾਂ ਆਪਦੀ barfi ਆ ਜਿਹੜੀ ਉਹਨੂੰ ਆਪਾਂ ਜਮਾਉਣ ਲਈ ਰੱਖ ਦਿਆਂਗੇ। ਥੋੜ੍ਹੀ ਜਿਹੀ ਠੰਡੀ ਹੋ ਗਈ ਸੀਗੀ ਹੁਣ ਇਹ, ਤੇ ਹੁਣ ਆਪਾਂ ਹੱਥ ਨਾਲ ਜਾਂ ਚਮਚੇ ਨਾਲ ਇਹਨੂੰ ਸੈੱਟ ਕਰ ਦਿਆਂਗੇ ਬਿਲਕੁਲ ਜਮਾਉਣ ਲਈ। ਚਾਰੇ ਪਾਸੇ ਇੱਕੋ ਜਿਹਾ ਕਰਤਾ ਹੈ ਆਪਾਂ ਇਹਨੂੰ। ਤੇ ਜਮਾਉਣ ਲਈ ਹੁਣ ਆਪਾਂ ਇਹਨੂੰ ਘੰਟਾ ਡੇਢ ਘੰਟਾ ਰੱਖ ਦਿਆਂਗੇ ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਕੱਟ ਕੇ ਦਿਖਾਵਾਂਗੇ ਜੀ ਆਪਣੀ barfi. ਲਓ ਜੀ, ਪੂਰੇ ਦੋ ਘੰਟੇ ਦੇ ਬਾਅਦ ਆਪਣੀ barfi ਸੀ ਜਿਹੜੀ ਉਹ ਬਿਲਕੁਲ ਜੰਮ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਤੁਹਾਨੂੰ ਇਹਨੂੰ ਕੱਟ ਕੇ ਦਿਖਾਵਾਂਗੇ। ਤਾਂ ਆਪਾਂ ਡੱਬੇ ਦੇ ਵਿੱਚੋਂ ਉਹਨੂੰ ਬਾਹਰ ਕੱਢ ਲਾਂਗੇ। ਬਿਲਕੁਲ ਈਜ਼ੀਲੀ ਇਹ ਬਾਹਰ ਨਿਕਲ ਆਊਗੀ ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣੀ barfi ਜੰਮੀ ਆ ਆਪਣੀ। ਤੇ ਹੁਣ ਆਪਾਂ ਇਹਨੂੰ ਕੱਟ ਕਰਕੇ ਦਿਖਾਵਾਂਗੇ ਤੁਹਾਨੂੰ। ਬੜੀ ਸੌਖੀ ਤਰ੍ਹਾਂ ਬਣ ਜਾਂਦੀ ਹੈ, ਬਿਲਕੁਲ ਕੋਈ ਚਾਸ਼ਨੀ ਦੀ ਵੀ ਲੋੜ ਨਹੀਂ ਇਹਨੂੰ ਪਾਉਣ ਦੀ। ਨਹੀਂ ਤਾਂ ਆਪਣੀ ਚਾਸ਼ਨੀ ਨਾਲ barfi ਹੈ ਜਿਹੜੀ ਜ਼ਿਆਦਾਤਰ ਖਰਾਬ ਹੋ ਜਾਂਦੀ ਹੈ। ਜਿਹੜੀਆਂ ਭੈਣਾਂ ਆਪਣੀਆਂ ਨਹੀਂ ਬਣਾਈਆਂ ਕਦੇ barfi, ਤਾਂ ਚਾਸ਼ਨੀ ਵੀ ਬਣਾਉਣ ਦੀ ਲੋੜ ਨਹੀਂ ਸਾਨੂੰ। ਬਿਲਕੁਲ ਈਜੀ ਮੈਥਡ ਹੈ ਇਹ barfi ਬਣਾਉਣ ਦਾ। ਬਹੁਤ ਹੀ ਜ਼ਿਆਦਾ ਟੇਸਟੀ ਤੇ ਮੂੰਹ ਵਿੱਚ ਘੁਲਣ ਵਾਲੀ barfi ਆਪਣੀ ਬਣ ਕੇ ਤਿਆਰ ਹੋਈ ਹੈ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਆ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।